ਵਾਹਿਗੁਰੂ ਜੀ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋੜਦੇ ਹੈ। ਠੀਕਰ ਕੋਟ ਦੇ ਨਿਸਤਰ ਪ੍ਰਭ ਕੀਆ ਬਿਆਨ। ਤੇਗ ਬਹਾਦਰ ਸਿੱਖ ਰਿਆ ਕਰੇ ਨ ਕਿਨਹੂੰ ਆਨ। ਧਰਮ ਹਿਤ ਸਾਕਾ ਜਨ ਕੀਆ ਸੀਸ। ਧਿਅੰਤਰ ਕੇ ਬੋਲੋ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ।
ਉਹ ਗੁਰਾਂ ਦਾ ਪੰਜ ਪਿਆਰੇ ਕੋਲ ਅਰਦਾਸ ਕਰਨੀ ਹੈ ਨਾ।
ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੀ ਹੈ।
ਪਿੱਛੇ ਦੇਖਣਾ। ਮੇਰਾ ਚੈਨਲ ਲਿਵਿੰਗ ਇੰਡੀਆ।
ਸ਼ਹਾਦਤ ਦਿਵਸ ਮਨਾਇਆ ਜਾ ਰਿਹਾ, ਕੀ ਕਹਿੰਦੇ ਹੋ?
ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ ਅੱਜ ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ ਵੱਡਾ ਵਿਸ਼ਾਲ ਨਗਰ ਸਜਾਇਆ ਗਿਆ ਹੈ, ਜੋ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਸ਼ੇਰੇ ਪੰਜਾਬ ਮਾਰਕੀਟ ਵਿੱਚ ਪਹੁੰਚਣ ਵਾਲਾ ਹੈ। ਸ਼ੇਰੇ ਪੰਜਾਬ ਮਾਰਕੀਟ ਦੀ ਕਮੇਟੀ ਅਤੇ ਸੰਗਤ, ਪਟਿਆਲਾ ਸ਼ਹਿਰ ਦੀ ਸੰਗਤ, ਜਿਹੜਾ ਵੀ ਗੁਰਪੁਰਬ ਇੱਥੇ ਆਉਂਦਾ, ਨਗਰ ਕੀਰਤਨ ਆਉਂਦਾ ਹੈ, ਉਹਦੀ ਸੇਵਾ ਕੀਤੀ ਜਾਂਦੀ ਹੈ। ਮਹਾਰਾਜ ਦੀ ਬੜੀ ਕਿਰਪਾ, ਇਹ ਸਾਡੇ ਸੇਵਾ ਆਈ ਹੈ। ਅੱਜ ਪੈਟੀਜ਼ ਦਾ, ਤੇ ਮੱਠੀਆਂ ਦਾ, ਟਿੱਕੀਆਂ ਦਾ ਅਤੇ ਚਾਹ ਦਾ ਲੰਗਰ ਲਗਾਇਆ ਗਿਆ, ਕਿਉਂਕਿ ਇਹ ਜਿਹੜਾ ਗੁਰਪੁਰਬ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਨੂੰ ਸੰਬੰਧਿਤ ਹੈ। ਇਸ ਕਰਕੇ ਸਾਰੀ ਸੰਗਤ ਨਤਮਸਤਕ ਹੋ ਰਹੀ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰ ਦਿਆਂ, ਕਿ ਇਹ ਜਿਹੜੀ ਨਗਰੀ ਹੈ ਪਟਿਆਲਾ ਨਗਰੀ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਵਸਾਈ ਨਗਰੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਜੋ ਪਟਿਆਲੇ ਦੀ ਸੰਗਤ ਤੇ ਕਿਰਪਾ ਕੀਤੀ ਹੈ, ਇਹ ਜਿਹੜੀ ਹੈ ਬਹੁਤ ਹੀ ਵੱਡੀ ਗੱਲ ਹੈ। ਉਹ ਤਾਂ ਪਟਿਆਲੇ ਸ਼ਹਿਰ ਸੰਗਤ ਗੁਰੂ ਤੇਗ ਬਹਾਦਰ ਸਾਹਿਬ ਨਾਲ ਆਤਮਿਕ ਤੌਰ ਤੇ ਬਹੁਤ ਹੀ ਜ਼ਿਆਦਾ ਜੁੜੀ ਹੋਈ ਹੈ। ਇੱਥੇ ਦੋ ਬੜੇ ਵੱਡੇ ਇਤਿਹਾਸਕ ਗੁਰਦੁਆਰੇ ਹੈ ਗੁਰੂ ਸਾਹਿਬ ਦੇ, ਗੁਰਦੁਆਰਾ ਦੁਖਨਿਵਾਰਨ ਸਾਹਿਬ ਅਤੇ ਗੁਰਦੁਆਰਾ ਮੋਤੀ ਬਾਗ। ਨਤਮਸਤਕ ਹੋ ਕੇ ਲੋਕਾਂ ਦੇ ਘਰ ਖੁਸ਼ੀਆਂ ਨਾਲ ਭਰਿਆ ਜਾਂਦਾ। ਅੱਜ ਵਾਲੇ ਸ਼ਹਾਦਤ ਵਾਲੇ ਦਿਨ, ਜੋ ਕੱਲ੍ਹ ਸ਼ਹਾਦਤ ਹੋ ਰਹੀ ਹੈ, ਸਾਰਾ ਦਿਨ ਦਰਬਾਰ ਸਾਹਿਬ ਦੇ ਪ੍ਰੋਗਰਾਮ ਵੀ ਚੱਲਣਗੇ। ਆ ਸਾਰੀ ਸੰਗਤ ਇੱਥੇ ਹੁੰਮ ਹੁਮਾ ਕੇ ਨਗਰ ਕੀਰਤਨ ਦੇ ਕਾਰ ਗੁਰੂ ਸਾਹਿਬ ਨੂੰ ਸ਼ਰਧਾ ਭੇਟ ਕਰ ਰਹੀ ਹੈ। ਔਰ ਮੈਂ ਸਾਰੀ ਸੰਗਤ ਦੀ ਇੱਕ ਬੇਨਤੀ ਹੋਰ ਕਰਾਂਗਾ ਕਿ ਜਿਹੜਾ ਅਗਲਾ ਸਾਲ ਆ ਰਿਹਾ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ 350ਵਾਂ ਸਾਲ ਸ਼ਹਾਦਤ ਆ ਰਿਹਾ। ਅੱਜ ਤੋਂ ਹੀ ਕਮਰ ਕਸੇ ਕੱਸ ਲਓ ਔਰ ਅੱਜ ਤੋਂ ਹੀ ਇਹ ਸੋਚ ਲਓ, ਇਹ ਦਿਮਾਗ 'ਚ ਆਪਣੇ ਪਾ ਲਓ ਕਿ ਜਿਹੜਾ ਅਗਲਾ ਸਾਲ ਹੈ, ਬਹੁਤ ਹੀ ਸਾਡੇ ਵਾਸਤੇ ਬੇਸ਼ਕੀਮਤੀ ਸਾਲ ਆ ਰਿਹਾ। ਅੱਜ ਤੋਂ ਹੀ ਉਸ ਦੀਵਾਨ ਦੀਆਂ ਤਿਆਰੀਆਂ ਸ਼ੁਰੂ ਕਰ ਦਿਓ, ਕਿਉਂਕਿ ਗੁਰੂ ਸਾਹਿਬ ਦੇ ਨਤਮਸਤਕ ਹੋਣ ਨਾਲ ਹੀ ਜਿਹੜੀ ਹੈ ਸਾਡੇ ਸਭ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀ ਹੈ ਔਰ ਹਿੰਦੂ ਸੰਸਕ੍ਰਿਤੀ ਨੂੰ ਔਰ ਹਿੰਦੂ ਸਮਾਜ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ। ਸਾਰਾ ਤੁਸੀਂ ਦੇਖ ਹੀ ਰਹੇ ਹੋ, ਸਾਰਾ ਮਹਾਜਨ ਸਮਾਜ ਅੱਜ ਨਗਰ ਕੀਰਤਨ ਦੇ ਘਰ ਸ਼ਾਮਲ ਹੋਇਆ ਔਰ ਵੱਧ ਚੜ੍ਹ ਕੇ ਲੰਗਰਾਂ ਦੀ ਸੇਵਾ ਵੀ ਕਰ ਰਿਹਾ।